ਚਲੋ ਭਾਜੀ, ਇੱਥੇ ਹੀ ਕਰ ਲਓ।
ਇਹ ਤਾਂ ਪੀਡੀਐਫ ਚ ਪਿਆ ਨਾ, ਫਿਜ਼ੀਕਲ ਤੁਹਾਡੇ ਕੋਲ ਵੀ ਹੈਗੀ, ਮੇਰੀ ਗੱਡੀ 'ਚ।
ਮੈਂ ਤੁਰਨਾ।
5 ਮਿੰਟ ਤੱਕ ਦਿੰਦੇ ਇੰਟਰਵਿਊ।
24 ਤਰੀਕ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਵੱਲੋਂ ਪੰਜਾਬ ਦੇ ਵਿੱਚ ਕਈ ਰੈਲੀਆਂ ਨੂੰ ਸੰਬੋਧਿਤ ਕੀਤਾ ਜਾਣਾ ਹੈ। ਇੱਕ ਰੈਲੀ Jalandhar ਦੇ ਵਿੱਚ ਹੋਵੇਗੀ, ਜਿਸ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ 50 ਤੋਂ 60 ਜਿਹੜੇ ਹਜ਼ਾਰ ਲੋਕ ਨੇ ਉਹ ਆਉਣਗੇ ਅਤੇ ਪ੍ਰਧਾਨ ਮੰਤਰੀ ਵੱਲੋਂ ਆਰਗੇਨਾਈਜ਼ ਕੀਤੀ ਜਾਂ ਫਿਰ ਉਸ ਦੇ ਵਿੱਚ ਦਿੱਤੇ ਗਏ ਭਾਸ਼ਣ ਨੂੰ ਜਿਹੜਾ ਹੈ ਉਹ ਸੁਣਨਗੇ, ਕਿਉਂਕਿ ਉਸ ਤੋਂ ਬਾਅਦ ਕੁਝ ਹੀ ਦਿਨ ਰਹਿ ਜਾਣਗੇ ਵੋਟਾਂ ਪੈਣ ਨੂੰ ਅਤੇ ਲੋਕ ਮਤਦਾਨ ਕਰਨਗੇ। ਉਹ ਸਾਰੀ ਪ੍ਰਕਿਰਿਆ ਜਿਹੜੀ ਹੈ ਉਹ ਚੱਲੇਗੀ ਅਤੇ ਚੋਣ ਪ੍ਰਚਾਰ ਵੀ ਪੀਕ ਦੇ ਉੱਤੇ ਹੋਵੇਗਾ। ਇਸ ਵਕਤ ਅਸੀਂ Jalandhar ਦੇ ਪੀਏਪੀ ਗਰਾਊਂਡ ਦੇ ਵਿੱਚ ਖੜੇ ਹਾਂ, ਜਿਸ ਜਗ੍ਹਾ ਦੇ ਉੱਤੇ ਜਿਹੜਾ ਹੈਗਾ ਹੈ ਉਹ ਤਿਆਰੀਆਂ ਜਿਹੜੀਆਂ ਨੇ ਉਹ ਚੱਲ ਰਹੀਆਂ ਨੇ, ਪ੍ਰੋਪਰ ਤਿਆਰੀਆਂ ਚੱਲ ਰਹੀਆਂ ਨੇ, ਕਿਉਂਕਿ ਇੱਕ ਵੱਡਾ ਫੇਸ ਜਿਹੜਾ ਹੈਗਾ ਹੈ ਉਹ ਜਦੋਂ ਆਉਂਦਾ ਹੈ ਤੇ ਇਸ ਤਰੀਕੇ ਦੀ ਤਿਆਰੀਆਂ ਜਿਹੜੀਆਂ ਨੇ ਉਹ ਵਾਜਬ ਨੇ। ਕੀ ਕੁਝ ਤਿਆਰੀ ਹੈ, ਉਸ ਬਾਰੇ ਗੱਲਬਾਤ ਕਰਨ ਲਈ ਸਾਡੇ ਨਾਲ ਅਰੁਣ ਸਰੀਨ, ਜਿਹੜਾ ਅਸ਼ੋਕ ਸਰੀਨ ਹੋਰੀ ਨੇ। ਗੱਲਬਾਤ ਅਸੀਂ ਜ਼ਰੂਰ ਕਰਾਂਗੇ ਤੇ ਜਾਣਨ ਦੀ ਵੀ ਕੋਸ਼ਿਸ਼ ਕਰਾਂਗੇ ਕਿਵੇਂ ਦੀ ਤਿਆਰੀਆਂ ਜਿਹੜੀਆਂ ਉਹ ਚੱਲਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਸਰੀਨ ਸਾਹਿਬ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰੀ ਜਿਹੜੇ ਨੇ ਉਹ ਆ ਰਹੇ ਨੇ Jalandhar ਦੇ ਵਿੱਚ ਦੌਰਾ ਜਿਹੜਾ ਹੈਗਾ ਰੈਲੀ ਨੂੰ ਸੰਬੋਧਿਤ ਕਰਨ ਦੇ ਲਈ, ਕਿਵੇਂ ਦੀ ਤਿਆਰੀਆਂ ਜਿਹੜੀਆਂ ਨੇ ਉਹ ਚੱਲ ਰਹੀਆਂ ਨੇ ਪ੍ਰੋਪਰ, ਤੁਸੀਂ ਚੱਲਦੀ ਜਿਹੜਾ ਹੈ ਉਹ ਦੱਸ।
ਦੇਖੋ, ਤੁਸੀਂ ਇਹ ਦੇਖ ਰਹੇ ਹੋ ਕਿ ਬਹੁਤ ਘੱਟ ਸਮੇਂ 'ਚ ਬਹੁਤ ਵੱਡਾ ਇੰਤਜ਼ਾਮ ਭਾਰਤੀ ਜਨਤਾ ਪਾਰਟੀ ਵੱਲੋਂ ਕੀਤਾ ਜਾ ਰਿਹਾ ਔਰ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਬਹੁਤ ਭਾਰੀ ਗਿਣਤੀ ਦੇ ਵਿੱਚ ਆਉਣ ਨੂੰ ਉਤਸ਼ਾਹਿਤ ਹੈ, ਖੁਸ਼ ਹੈ। ਅੱਜ ਪਿੰਡਾਂ ਪੀੜ੍ਹੀਆਂ ਦੇ ਵਿੱਚ, ਹਰ ਪਿੰਡ ਪਿੰਡ ਦੇ ਵਿੱਚ ਚਰਚਾ ਹੋ ਰਹੀ ਹੈ ਕਿ ਨਰਿੰਦਰ ਮੋਦੀ ਜਲੰਧਰ ਆ ਰਿਹਾ ਹੈ ਤੇ ਜਿੱਥੇ ਭਾਜਪਾ ਦੇ ਕਾਰਜਕਰਤਾਵਾਂ ਦੇ ਵਿੱਚ ਜੋਸ਼ ਹੈ, ਮਤਲਬ ਖੁਸ਼ੀ ਹੈ, ਉੱਥੇ ਆਮ ਸ਼ਹਿਰੀ ਦੇ ਵਿੱਚ ਮੈਂ ਵਪਾਰੀਆਂ ਨੂੰ ਮਿਲ ਕੇ ਆਇਆ, ਵਪਾਰੀਆਂ ਦੇ ਵਿੱਚ ਖੁਸ਼ੀ ਹੈ, ਉਹ ਵਪਾਰੀ ਮਿਲਣਾ ਚਾਹੁੰਦੇ, ਨਾਨ ਪੋਲੀਟੀਕਲ ਲੋਕ, ਕੋਈ ਵਪਾਰੀ ਹੈ, ਕੋਈ ਟੀਚਰ ਹੈ, ਕੋਈ ਡਾਕਟਰ ਹੈ, ਕੋਈ ਵਕੀਲ ਹੈ, ਕੋਈ ਸੀਏ ਹੈ। ਭਰਮਾਰ ਲੱਗੀ ਪਈ ਹੈ, ਸਵੇਰ ਤੋਂ ਲੈ ਕੇ ਸ਼ਾਮ ਤੱਕ ਫੋਨ ਆ ਰਹੇ ਆ। ਉਹ ਕਹਿੰਦੇ ਕਿ ਅਸੀਂ ਮਿਲਣਾ ਚਾਹੁੰਦੇ ਆ, ਮਿਲਣ ਜੇ ਮਿਲ ਨਹੀਂ ਸਕਦੇ ਤੇ ਨੇੜੇ ਜਾ ਕੇ ਸੁਣਨਾ ਚਾਹੁੰਦੇ ਆ, ਕਿਉਂਕਿ ਅੱਜ ਜੇ ਦੇਸ਼ ਨੂੰ ਉੱਚਾ ਚੱਕਣ ਦਾ ਕੰਮ, ਦੁਨੀਆ 'ਚ 11ਵੇਂ ਨੰਬਰ ਤੋਂ 5ਵੇਂ ਨੰਬਰ ਦਾ ਲਿਆਉਣ ਦਾ ਕੰਮ ਜੇ ਕਿਸੇ ਨੇ ਕੀਤਾ, ਉਹ ਨਰਿੰਦਰ ਮੋਦੀ, ਜਿਹੜਾ ਗਲੋਬਲੀ ਲੀਡਰ ਹੈ ਸਾਡਾ, ਉਹਨੇ ਕੀਤਾ। ਔਰ ਭਾਰਤੀ ਜਨਤਾ ਪਾਰਟੀ ਦੀ ਖੁਸ਼ਕਿਸਮਤੀ ਹੈ ਕਿ ਅੱਜ ਸਾਨੂੰ ਇਹੋ ਜਿਹਾ ਲੀਡਰ ਮਿਲਿਆ ਔਰ ਜਿਸ ਨੂੰ ਲੈ ਕੇ ਇਹ ਸਾਰੇ ਪ੍ਰਬੰਧ ਕੀਤੇ ਜਾ ਰਹੇ ਹੈ। ਔਰ ਮੈਂ ਕਹਿਣਾ ਕਿ ਇਹ ਫਤਿਹ ਰੈਲੀ ਜਿਹੜੀ ਹੈ, ਪੰਜਾਬ ਦੀ ਚੁਣਾਵਾਂ ਦੇ ਲਈ ਇਤਿਹਾਸਿਕ ਬਦਲਾਵ ਲੈ ਕੇ ਆਏਗੀ ਔਰ ਦਸ਼ਾ ਔਰ ਦਿਸ਼ਾ ਪੰਜਾਬ ਦੀ ਬਦਲਣ ਦੇ ਵਿੱਚ ਇਹ ਕਾਰਗਰ ਸਿੱਧ ਹੋਏਗੀ।
ਅੱਛਾ, ਕਿੰਨੀ ਕੁ ਤਿਆਰੀ ਜਿਹੜੀ ਹੈ ਉਹ ਟੋਟਲ ਇਸ ਵਕਤ ਹੋ ਚੁੱਕੀ ਹੈ ਤੇ ਕਿੰਨੀ ਬਾਕੀ ਹੈਗੀ ਹੈ? ਕਿਉਂਕਿ 2 ਦਿਨ ਰਹਿ ਗਏ ਨੇ, 2 ਦਿਨ ਬਾਅਦ ਰੈਲੀ ਹੈਗੀ ਹੈ ਤੇ ਪ੍ਰੋਪਰ ਕਿੰਨੀ ਕੁ ਤਿਆਰੀਆਂ ਜਿਹੜੀਆਂ ਨੇ ਹੁਣ ਤੱਕ?
ਦੇਖੋ ਤੁਸੀਂ, ਇਹ ਸਾਰਾ ਟੈਂਟ ਲੱਗ ਰਿਹਾ ਹੈ, ਇੱਕ ਕਿਤੇ ਟੈਂਟ ਹੈ, ਕਿਤੇ ਸਿਕਿਉਰਿਟੀ ਫੋਰਸਿਸ ਲੱਗੀਆਂ ਹੈ, ਸਾਰੇ ਕੰਮ ਜਿਹੜੇ ਆ ਆਪਣਾ ਆਪਣਾ ਕਰ ਰਹੇ ਹੈ, ਜਿਸ ਨੂੰ ਲੈ ਕੇ ਇਹ ਸਾਰਾ ਕੰਮ ਨਿਰੰਤਰ ਚੱਲ ਰਿਹਾ। ਔਰ ਮੈਂ ਜਿੱਥੇ ਬੀਜੇਪੀ ਦੇ ਕਾਰਜਕਰਤਾ ਲੱਗੇ ਆ, ਜਿੱਥੇ ਬੀਜੇਪੀ ਦੇ ਕਾਰਜਕਰਤਾ ਲੱਗੇ ਆ, ਉੱਥੇ ਸਾਡੇ ਸ਼ਾਸਨ ਪ੍ਰਸ਼ਾਸਨ ਦੇ ਅਧਿਕਾਰੀ ਜਿਹੜੇ ਆ ਉਹ ਲੱਗੇ ਆ, ਮੁਸਤੈਦ ਹੈ ਪੁਲਿਸ। ਔਰ ਸਭ ਤੋਂ ਵੱਡੀ ਗੱਲ ਔਰ ਖੁਸ਼ੀ ਦੀ ਮੈਨੂੰ ਇਹ ਗੱਲ ਸੁਣਨ ਚ ਅੱਜ ਲੱਗ ਰਿਹਾ ਹੈ ਕਿ ਅੱਜ ਜਿਹੜੇ ਬੰਦਿਆਂ ਦੇ ਕਦੀ ਸਾਨੂੰ ਫੋਨ ਨਹੀਂ ਆਉਂਦੇ ਸੀ ਨਾ, ਉਹਨਾਂ ਲੋਕਾਂ ਦੇ ਫੋਨ ਆ ਰਹੇ ਆ ਔਰ ਉਹ ਲੋਕ ਸਾਡੇ ਕੋਲ ਇਹ ਕਹਿ ਰਹੇ ਕਿ ਅਸੀਂ ਜਾ ਰਹੇ ਹਾਂ, ਨਰਿੰਦਰ ਮੋਦੀ ਨੂੰ ਸੁਣ ਰਹੇ ਹਾਂ। ਔਰ ਇਸ ਵਾਰ ਪੰਜਾਬ ਦੇ ਅੰਦਰ ਅਸੀਂ 22 ਚ ਗਲਤੀ ਕਰ ਲਈ, ਇਸ ਵਾਰ ਇਸ ਦੀ ਸ਼ੁਰੂਆਤ ਅਸੀਂ ਜਿਹੜੀ ਹੈ ਜਲੰਧਰ ਤੋਂ ਕਰਨ ਜਾ ਰਹੇ ਹਾਂ।
ਅੱਛਾ, ਕਈ ਸਿਆਸੀ ਵਿਰੋਧੀ ਨੇ ਕਹਿੰਦੇ ਪਏ ਨੇ ਬਈ ਕਿ ਪਹਿਲਾਂ ਵੀ ਪ੍ਰਧਾਨ ਮੰਤਰੀ ਹੋਰੀ ਆਏ ਨੇ, ਉਦੋਂ ਤਾਂ ਨਹੀਂ ਕੋਈ ਵੀ ਕੈਂਡੀਡੇਟ ਜਿੱਤਿਆ ਜਾਂ ਫਿਰ ਉਦੋਂ ਕਿਉਂ ਨਹੀਂ ਜਿੱਤਿਆ, ਹੁਣ ਆਉਣ ਦੇ ਨਾਲ ਕੀ ਜਿੱਤ ਜਾਵੇਗਾ?
ਜਦੋਂ 14 ਚ ਆਏ ਸੀ 282 ਨਾਲ ਜਿੱਤੇ ਸੀ, 19 ਚ ਆਏ ਸੀ 303 ਨਾਲ ਜਿੱਤੇ ਸੀ, 22 ਦੇ ਵਿੱਚ ਬੀਜੇਪੀ ਪਹਿਲੀ ਵਾਰੀ ਇਕੱਲੀ ਚੁਣਾਵ ਲੜੀ, 10 ਲੱਖ ਵੋਟ ਲੈ ਗਏ ਅਸੀਂ। ਜਿਹੜੇ ਸਾਡੇ ਨਾਲ ਕਹਿੰਦੇ ਸੀ ਉਹ ਲੋਕ ਕਰੇ, 80 ਤੋਂ 18 ਤੇ ਆ ਗਈ ਕਾਂਗਰਸ। ਤੇ 24 ਚ ਪਹਿਲੀ ਵਾਰ ਭਾਰਤੀ ਜਨਤਾ ਪਾਰਟੀ ਜਿਹੜੀ ਹੈ ਇਲੈਕਸ਼ਨ ਲੜ ਰਹੀ ਹੈ ਔਰ 10 ਲੱਖ ਵੋਟਾਂ ਪਈਆਂ ਸੀ ਸਾਨੂੰ। ਕਿੰਨੀਆਂ? 10 ਲੱਖ ਵੋਟਾਂ 22 ਚ ਪਈਆਂ ਸੀ, 24 ਚ ਅਸੀਂ 40 ਲੱਖ ਪਾਰ ਜਾਵਾਂਗੇ।
ਪਰਸੈਂਟੇਜ ਦੀ VOTING ਜਿਹੜੀ ਹੈ ਉਹ ਕਹਿੰਦੇ ਪਏ ਨੇ ਬੀਜੇਪੀ ਖੇਡਦੀ ਹੈ, ਐਤਕੀ ਲੱਗਦਾ ਹੈ ਕਿ ਪਰਸੈਂਟੇਜ ਜਿਹੜੀ ਹੈਗੀ ਉਹ ਬੀਜੇਪੀ ਦੀ ਵਧੇਗੀ ਜਾਂ ਫਿਰ ਕੈਂਡੀਡੇਟ ਨੂੰ?
ਮੈਂ ਤੁਹਾਨੂੰ ਕਿਹਾ ਕਿ ਪਰਸੈਂਟੇਜ ਦੀ ਨਹੀਂ, ਅਸੀਂ ਦੇਸ਼ ਦੇ ਹਿੱਤ 'ਚ ਰਾਜਨੀਤੀ ਕਰਦੇ ਹਾਂ। ਮੈਂ ਤੁਹਾਨੂੰ ਦੱਸਿਆ ਪੰਜਾਬ ਦੀ ਸਿੰਗਲ ਲਾਰਜੈਸਟ ਪਾਰਟੀ ਬੀਜੇਪੀ ਆਏਗੀ, ਬੀਜੇਪੀ ਇੱਕੋ ਪਾਰਟੀ ਹੋਏਗੀ ਜਿਹਦਾ ਸਭ ਤੋਂ ਜ਼ਿਆਦਾ ਜਿਹੜਾ ਵੋਟ ਸ਼ੇਅਰ ਜਿਹੜਾ ਇਸ ਚੁਣਾਵਾਂ 'ਚ ਵਧਿਆ ਨਜ਼ਰ ਆਏਗਾ। ਔਰ ਬੀਜੇਪੀ ਦਿਨ ਪ੍ਰਤੀ ਦਿਨ ਵਧ ਰਹੀ ਹੈ। ਜਿਹੜੇ ਇੱਕਦਮ ਉੱਪਰ ਗਏ ਸੀ, ਉਹ ਝੜਮ ਕਰਕੇ ਚੜੇ ਸੀ, ਧੜਮ ਕਰਕੇ ਡਿੱਗਣਗੇ। ਔਰ ਉਹਦਾ ਇਹ ਨਤੀਜਾ ਹੈ, 13-0 ਦਾ ਨਾਰਾ ਦਿੱਤਾ ਸੀ, ਅੱਜ ਤਿੰਨ ਸੀਟਾਂ ਵੀ ਉਹ ਇਦਾਂ ਦੀਆਂ ਦੱਸ ਨਹੀਂ ਪਾ ਰਹੇ ਜਿਹੜੀ ਅਸੀਂ ਜਿੱਤ ਰਹੇ ਹਾਂ।
ਠੀਕ ਹੈ, ਸ਼ੁਕਰੀਆ। ਤਾਂ ਬਿਲਕੁਲ ਇੱਕ ਵਾਰੀ ਤਿਆਰੀ ਜ਼ਰੂਰ ਮੈਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰੂੰਗਾ। ਇਹ ਪੀਏਪੀ, Jalandhar ਦੀ ਪੀਏਪੀ ਗਰਾਊਂਡ ਹੈ, ਜਿਸ ਜਗ੍ਹਾ ਦੇ ਉੱਤੇ ਜਿਹੜਾ ਹੈਗਾ ਹੈ ਉਹ ਨਰਿੰਦਰ ਮੋਦੀ ਹੋਰਾਂ ਵੱਲੋਂ ਆਇਆ ਜਾਣਾ ਹੈ। ਸੁਸ਼ੀਲ ਕੁਮਾਰ ਰਿੰਕੂ ਹੋਰਾਂ ਦੇ ਹੱਕ ਦੇ ਵਿੱਚ ਇਹ ਰੈਲੀ ਜਿਹੜੀ ਹੈ ਉਹ ਹੋਵੇਗੀ ਤੇ ਦੱਸਿਆ ਜਾ ਰਿਹਾ ਹੈ ਕਿ 60 ਤੋਂ 70 ਹਜ਼ਾਰ ਲੋਕ ਜਿਹੜੇ ਨੇ ਜੋ ਕਿ ਨਰਿੰਦਰ ਮੋਦੀ ਹੋਰਾਂ ਨੂੰ ਪਿਆਰ ਕਰਦੇ ਨੇ, ਜੋ ਬੀਜੇਪੀ ਦੇ ਸਮਰਥਕ ਨੇ, ਉਹ ਸਾਰੇ ਜਿਹੜੇ ਨੇ ਉਹ ਪਹੁੰਚ ਰਹੇ ਨੇ। ਪ੍ਰੋਪਰ ਤੁਹਾਨੂੰ ਤਰੀਕੇ ਦੀ ਜਿਹੜੀ ਹੈਗੀ ਉਹ ਤਿਆਰੀਆਂ ਕੀ ਕੁਝ ਨੇ, ਉਹ ਤੁਹਾਨੂੰ ਦਿਖਾਉਣ ਦੀ ਜਿਹੜੀ ਹੈ ਉਹ ਕੋਸ਼ਿਸ਼ ਕੀਤੀ ਹੈ। ਵੱਡੀ ਰੈਲੀ ਜਿਹੜੀ ਹੈ ਜਿਸ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਵੱਲੋਂ ਜਿਹੜਾ ਹੈ ਉਹ 24 ਤਰੀਕ ਨੂੰ Jalandhar ਦੇ ਵਿੱਚ ਜਿਹੜੀ ਹੈ ਉਹ ਸੰਬੋਧਿਤ ਕੀਤੀ ਜਾਵੇਗੀ। ਕੀ ਕੁਝ ਤਿਆਰੀਆਂ ਸੀ, ਉਹ ਤੁਹਾਨੂੰ ਦਿਖਾਉਣ ਦੀ ਜਿਹੜੀ ਹੈ ਉਹ ਕੋਸ਼ਿਸ਼ ਕੀਤੀ ਹੈ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, babushahi times, Jalandhar.